ਇੱਥੇ ਲਾਉਂਦੇ ਆ।
ਬਾਹਰ ਦੀ ਤਾਂ ਸਮ ਵੀਰਾ, ਤੇਰੇ ਮੀਤ ਦੀ ਮੈਂ ਤੇਰੀ ਮਰੀਜ਼ ਦੀ, ਪਹਿਨਣ ਦੇ ਵੇਲੇ ਹਾਜ਼ਰ ਹੋਣਾ ਮੇਰਾ। ਇਹਨੂੰ ਆਉਂਦਾ ਆ।
ਆਵਨ ਭੈਣੇ, ਨੌਕਰ ਸਰਕਾਰ ਦਾ, ਡਰ ਰਾਜੇ ਦਾ ਮਾਰਦਾ, ਫੌਜਾਂ ਦੇ ਮੋਹਰੇ।
ਏਦਾਂ ਕਹਿੰਦੀ ਆ, ਕਹਿ।
ਸਰਕਾਰ ਦਾ, ਡਰ ਰਾਜੇ ਦਾ ਮਾਰਦਾ।
ਕਿੱਦਾਂ ਭੈਣ ਜੀ?
ਫੌਜਾਂ ਦੇ ਮੋਹਰੇ ਹਾਜ਼ਰ ਹੋਣਾ ਨੀ ਭੈਣੇ।
ਦਾਤਾ ਆਵਨ ਭੈਣੇ, ਨੌਕਰ ਸਰਕਾਰ ਦਾ, ਡਰ ਰਾਜੇ ਦਾ ਮਾਰਦਾ, ਫੌਜਾਂ ਦੇ ਮੋਹਰੇ ਹਾਜ਼ਰ ਹੋਣਾ ਨੀ ਭੈਣੇ।
ਲਾਵਾਂ ਵੇ ਵੀਰਾ, ਤੇਰੀ ਮਰੀਜ਼ ਦਾ, ਲੈ ਤੇਰੀ ਮਰੀਜ਼ ਦਾ।
ਕੀ ਗਿਆ?
ਲਾਉਣੇ ਦੇ ਵੇਲੇ ਹਾਜ਼ਰ
ਆਂਦੀ ਨੀ ਮੇਰੀ ਮੈਂ ਨਾ ਜਿੰਦੇ।
ਕੇ ਕੁੱਟ ਖਾਂਦਾ ਨੀ ਮੇਰਾ ਹਰੇ ਰੰਗ ਤੋਤਾ, ਤੋਤੇ ਨੂੰ ਬੋਲਣ ਦੇ। ਮੇਵੇ ਤਾਂ ਖਾਂਦੀ ਨੀ ਮੇਰੀ ਮੈਨਾ ਜਿੰਦੇ।
ਮੇਵੇ ਤਾਂ ਖਾਂਦਾ ਨੀ ਮੇਰਾ ਹਰੇ ਰੰਗ ਤੋਤਾ, ਤੋਤੇ ਨੂੰ ਬੋਲਣ ਦੇ। ਕੇ ਕੁੱਟ ਖਾਂਦੀ ਨੀ ਮੇਰੀ ਮੈਨਾ ਜਿੰਦੇ।
ਕੀ ਕੁਛ ਪਹਿਨੇ ਨੀ ਮੇਰਾ ਹਰੇ ਰੰਗ ਤੋਤਾ, ਤੋਤੇ ਨੂੰ ਬੋਲਣ ਦੇ। ਕੀ ਕੁਛ ਪਹਿਨੇ ਨੀ ਮੇਰੀ ਮੈਨਾ ਜਿੰਦੇ।
ਕੀ ਕੁਛ ਪਹਿਨੇ ਨੀ ਮੇਰਾ ਹਰੇ ਰੰਗ ਤੋਤਾ, ਤੋਤੇ ਨੂੰ ਬੋਲਣ ਦੇ। ਕੀ ਕੁਛ ਪਹਿਨੇ ਨੀ ਮੇਰੀ ਮੈਨਾ ਜਿੰਦੇ।
ਲੇਲਣ ਤਾਂ ਪਹਿਨੇ ਨੀ ਮੇਰੀ ਮੈਨਾ ਜਿੰਦੇ।
ਸ਼ੇਰਵਾਨੀ ਤਾਂ ਪਹਿਨੇ ਨੀ ਮੇਰਾ ਹਰੇ ਰੰਗ ਤੋਤਾ, ਤੋਤੇ ਨੂੰ ਬੋਲਣ ਦੇ। ਲਹਿੰਗਾ ਤਾਂ ਪਹਿਨੇ ਨੀ ਮੇਰੀ ਮੈਨਾ ਜਿੰਦੇ। ਇੱਥੇ ਤਾਂ।